ਅਸੀਂ ਮੰਗ ਇਹ ਕਰਦੇ ਹਾਂ ਵੀ ਇਹਨਾਂ ਦੇ ਜਿਹੜਾ ਸਮਾਨ ਦੀ ਚੋਰੀ ਹੋਈ ਹੈ, ਇਹਨਾਂ ਨੂੰ ਦਿੱਤਾ ਜਾਵੇ ਲੈ ਕੇ ਔਰ ਚੋਰ ਪਕੜੇ ਜਾਣ।
ਦੁਲੱਦੀ ਗੇਟ ਵੀ ਦੋ ਦੁਕਾਨਾਂ ਤੇ ਹੋਈ ਹੈ।
ਦੁਲੱਦੀ ਗੇਟ ਵੀ ਕਹਿ ਰਹੇ ਨੇ ਜੀ, ਦੋ ਦੁਕਾਨਾਂ ਤੇ ਹੋਈ ਹੈ ਚੋਰੀ। ਉੱਥੇ ਵੀ ਰੋਜ਼ ਹੀ ਤੇ ਮੇਰੇ ਖਿਆਲ ਰੋਜ਼ ਹੀ ਹੁੰਦੀਆਂ ਨੇ ਜੀ ਚੋਰੀਆਂ ਤਾਂ। ਕੋਈ ਇੱਕ ਅੱਧਾ ਦਿਨ ਹੀ ਜਾਂਦਾ ਉਹ ਕਰਮ ਵਾਲਾ ਜਿਹੜਾ ਦਿਨ ਨਾ ਹੁੰਦੀ ਹੋਵੇ। ਉਹੀ ਚੋਰ ਨੇ ਦੋ ਤਿੰਨ, ਉਹਨਾਂ ਨੂੰ ਹੀ ਫੜ ਲੈਂਦੇ ਨੇ, ਉਹਨਾਂ ਨੂੰ ਹੀ ਛੱਡ ਦਿੰਦੇ ਨੇ। ਉਹਨਾਂ ਤੋਂ ਪੈਸੇ ਲਏ ਛੱਡਤੇ, ਉਹਨਾਂ ਤੋਂ ਪੈਸੇ ਲਏ ਛੱਡਤੇ। ਉਹੀ ਚੋਰ ਨੇ ਦੋ ਚਾਰ, ਜੇ ਉਹਨਾਂ ਤੇ ਕਾਬੂ ਪਾਇਆ ਜਾਵੇ, ਮੇਰੇ ਖਿਆਲ ਸ਼ਹਿਰ ਦੇ ਵਿੱਚ ਹੁੰਦੀ ਨਹੀਂ, ਚੋਰੀ ਨਹੀਂ ਹੁੰਦੀ।
ਮੇਰਾ ਨਾਮ ਸੁਧੀਰ ਕੁਮਾਰ ਹੈ ਜੀ।
ਦੁਕਾਨ ਕੀ ਨਾਂ ਤੇ ਹੈ ਤੁਹਾਡੀ?
ਸ਼੍ਰੀ ਰਾਮ ਜੀ ਟ੍ਰੇਡਰਸ।
ਕੀ ਹੋਇਆ?
ਚੋਰੀ ਹੋ ਗਈ ਜੀ ਰਾਤ।
ਪਤਾ ਲੱਗਿਆ ਕਿ ਕਿੰਨੇ ਜਣੇ ਆਏ ਆ ਜਾਂ ਕੀ ਕੁਛ?
ਆ ਕੈਮਰੇ 'ਚ ਆ ਰਹੇ ਜੀ, ਦੋ ਬੰਦੇ ਨੇ, ਸਾਰਾ ਕੁਝ ਲੈ ਗਏ ਜੀ ਕੱਢ ਕੇ।
ਕੀ ਕੁਛ ਲੈ?
ਕੈਸ਼ ਹੈ, ਸਮਾਨ ਹੈ, ਸਾਰਾ ਲੈ ਗਏ।
ਕਿੰਨਾ ਕੁ ਕੈਸ਼ ਹੈ?
ਕੈਸ਼ ਤਾਂ ਜੀ ਹੁਣ ਭਾਨ ਸੀ ਖਾਸੀ ਜੀ, ਦਸਾਂ ਦੇ ਨੋਟ, 50 ਦੀ ਕਾਪੀਆਂ। ਆਈਡੀਆ ਹੋਊਗਾ ਜੀ ਲੱਖ ਰੁਪਏ ਜੀ।
ਤੇ ਸਮਾਨ ਕੋਈ ਡਰਾਈ ਫਰੂਟ ਵੀ?
ਸਮਾਨ ਡਰਾਈ ਫਰੂਟ ਭਰਤਾ ਸਾਰਾ ਜੀ, ਲੈ ਕੇ ਖਾਲੀ ਕਰ ਗਏ।
ਤੁਸੀਂ ਕੀ ਆ ਕੇ ਦੇਖਿਆ ਜਦੋਂ ਤੁਸੀਂ?
ਮੈਂ ਤਾਂ ਸਵੇਰੇ ਆਇਆ ਜੀ 8:30, ਉਦੋਂ ਸ਼ਟਰ ਖੁੱਲ੍ਹਾ ਸੀਗਾ ਜੀ, ਅੰਦਰ ਆਇਆ ਤਾਂ ਚੋਰੀ ਹੋਈ ਸੀ।
ਤੋਂ ਤੁਹਾਨੂੰ ਕਿਹਨੇ ਇੰਟੀਮੇਸ਼ਨ?
ਮੈਨੂੰ ਮੇਰਾ ਟੈਂਪੋ ਵਾਲਾ ਆਉਂਦਾ ਜੀ ਧੂਰੀ ਤੋਂ ਜੀ, ਸਮਾਨ ਰੱਖਣ ਬਾਹਰ, ਉਹਨੇ ਫੋਨ ਕਰਿਆ ਵੀ ਸ਼ਟਰ ਖੁੱਲ੍ਹਾ ਅੰਦਰੋਂ। ਮੈਂ ਕਿਹਾ ਮੈਂ ਤਾਂ ਨਹਾ ਰਿਹਾ ਜੀ, ਮੈਂ ਕਿਹਾ ਜਦ ਹੀ ਭੱਜਿਆ ਜੀ, ਤਾਂ ਪਤਾ ਲੱਗਿਆ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਹੈ ਜੀ, ਕੋਈ ਫੜੇ ਜਾਣ ਜੀ ਬਸ, ਹੋਰ ਕੀ ਹੈ।
ਤੁਸੀਂ ਇਤਲਾਹ ਦਿੱਤੀ ਹੈ ਪੁਲਿਸ ਨੂੰ?
ਪੁਲਿਸ ਤਾਂ ਕਰਤੀ।
ਅੱਛਾ, ਕੀ ਕਹਿੰਦੇ ਹੋ?
ਮੌਕਾ ਦੇਖਣ ਆ ਰਹੇ ਨੇ।
ਦਰਸ਼ਨ ਲਾਲ ਗਾਬਾ ਜੀ, ਇੱਥੇ ਮੇਰੀ ਕਿਤਾਬਾਂ ਦੀ ਦੁਕਾਨ ਹੈ ਜੀ ਨਾਲ ਹੀ। ਇੱਥੇ ਰਾਤ ਜੀ ਸਵੇਰ ਦੇ ਟਾਈਮ ਹੀ ਹੋਇਆ ਜੀ ਜ਼ਿਆਦਾਤਰ ਤਾਂ। ਇਹ ਦੋ ਦੁਕਾਨਾਂ ਦੇ ਤਾਲੇ ਭੰਨੇ ਗਏ ਨੇ ਜੀ, ਇੱਕ ਜੋਗੀ ਦੀ ਦੁਕਾਨ ਹੈ ਜੀ, ਇੱਕ ਬਾਬਾ ਜੀ ਦੀ ਦੁਕਾਨ ਹੈ ਜੀ ਪਰਚੂਨ ਦੀ ਜੀ। ਇੱਥੇ ਰੋਜ਼ ਦਾ ਹੀ ਕੰਮ ਹੋ ਗਿਆ, ਮੁੰਡੇ ਰੋਜ਼ ਇੱਥੇ ਆ ਕੇ ਖੜਦੇ ਨੇ ਜੀ। ਆ ਸ਼ਾਮ ਨੂੰ ਇੱਥੇ ਮੇਲਾ ਲੱਗਿਆ ਹੁੰਦਾ ਜੀ ਮੁੰਡਿਆਂ ਦਾ। ਇਹ ਐਂ ਲੱਗਦੇ ਨਸ਼ਈ ਮੁੰਡੇ ਨੇ, ਚੋਰੀਆਂ ਚਾਰੀਆਂ ਰੋਜ਼ ਹੀ ਕਰਦੇ ਨੇ ਜੀ ਇਹ। ਇਹਨਾਂ ਦੀ ਨੱਥ ਪਾਈ ਜਾਵੇ ਇਹਨਾਂ ਤੇ। ਨਾਲੇ ਇੱਥੇ ਆਂਦੇ ਜਾਂਦੇ ਮੁੰਡੇ ਮੋਟਰਸਾਈਕਲਾਂ ਤੇ ਹੋਰਨ ਮਾਰਦੇ ਨੇ, ਨਾਲੇ ਕੁੜੀਆਂ ਦੇ ਪਰਸ ਪੁਰਸ ਖੋਹ ਕੇ ਲੈ ਜਾਂਦੇ ਨੇ।
ਕਾਹਦਾ ਕੰਮ ਹੈ?
ਪੰਜਾਬ ਚਿਕਨ।
ਕੀ ਗੱਲ ਹੋਈ ਹੈ ਤੁਹਾਡੇ ਗੁਆਂਢ 'ਚ?
ਆ ਗੁਆਂਢ 'ਚ ਇੱਥੇ ਚੋਰੀਆਂ ਹੋ ਗਈ ਤੋਂ ਉਹ ਇੱਕ ਪਰਲੇ ਪਾਸੇ ਹੋ ਗਈ, ਇੱਕ ਇੱਧਰ ਹੋ ਗਈ ਬੇਕਰੀ ਦੀ ਦੁਕਾਨ ਦੇ ਉੱਤੇ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਸ ਰਾਤ ਨੂੰ ਪੁਲਿਸ ਦਾ ਪਹਿਰਾ ਹੋਣਾ ਚਾਹੀਦਾ, ਪੁਲਿਸ ਗਸ਼ਤ ਕਰੇ ਰਾਤ ਨੂੰ। ਕੋਈ ਇੱਥੇ ਆਉਂਦਾ ਨਹੀਂ ਜਾਂਦਾ ਨਹੀਂ, ਇੱਥੇ ਚੋਰੀਆਂ ਆਮ ਹੋ ਰਹੀਆਂ ਨੇ, ਆਮ ਲੋਕਾਂ ਦੇ ਜਿੰਦੇ ਭੰਨੇ ਜਾ ਰਹੇ ਨੇ।
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇੱਥੇ ਰਾਤ ਨੂੰ ਗਸ਼ਤ ਹੋਣੀ ਲਾਜ਼ਮੀ ਚਾਹੀਦੀ ਹੈ। ਇੱਥੇ ਦਿਨ ਦਿਹਾੜੇ ਚੋਰੀਆਂ ਹੁੰਦੀਆਂ, ਲੇਡੀ ਦੇ ਬੈਗ ਖੋਹੇ ਜਾਂਦੇ ਨੇ, ਇਹ ਲੋਕ ਮੋਟਰਸਾਈਕਲ ਵਾਲੇ ਹੂਟਰਾਂ ਮਾਰਦੇ ਭੱਜੇ ਫਿਰੀ ਜਾਂਦੇ, ਕੋਈ ਨਹੀਂ ਇਹਨਾਂ ਨੂੰ ਪੁੱਛਦਾ ਨਾ ਕੋਈ ਕਿਸੇ ਦਾ। ਇਹ ਰੋਜ਼ ਇਹਨਾਂ ਦਾ ਕੰਮ ਹੋ ਗਿਆ ਇੱਥੇ ਦਾ।
ਭਾਰਤ ਕਰਿਆਨਾ ਸਟੋਰ ਤੇ ਦੁਕਾਨ ਆਪਣੀ।
ਅੱਛਾ, ਇਹ ਚੋਰੀ ਕਦੋਂ ਹੋਈ, ਤੁਹਾਨੂੰ ਕਦੋਂ ਪਤਾ ਲੱਗਿਆ?
ਇਹ ਸਾਨੂੰ ਸਵੇਰੇ ਪਤਾ ਲੱਗਿਆ ਜੀ, ਤਕਰੀਬਨ 7:30 ਵਜੇ ਪਤਾ ਲੱਗਿਆ। ਸਾਨੂੰ ਫੋਨ ਆਇਆ ਵੀ ਤੁਹਾਡੇ ਸ਼ਟਰ ਤਕਰੀਬਨ ਚੱਕੇ ਹੋਏ ਨੇ।
ਤੁਸੀਂ ਕੀ ਦੇਖਿਆ?
ਆ ਕੇ ਅਸੀਂ ਦੇਖਿਆ ਵੀ ਸ਼ਟਰ ਦੋਏ ਲੋਕ ਤੋੜੇ ਪਏ ਨੇ ਤੇ ਸ਼ਟਰ ਵੀ ਉੱਚਾ ਚੱਕਿਆ ਹੋਇਆ ਸੀ। ਤੇ ਅਸੀਂ ਫਿਰ ਉਸ ਤੋਂ ਬਾਅਦ ਜਦ ਦੇਖਿਆ ਅੰਦਰੋਂ ਗੱਲੇ ਵਗੈਰਾ ਸਾਰਾ ਕੁਝ ਤੋੜੇ ਹੋਏ ਤੇ ਜੋ ਕੈਸ਼ ਸੀ ਮਤਲਬ ਕਿ 5000 ਦੇ ਲਗਭਗ ਉਹ ਲੈ ਗਏ ਨੇ। ਤੇ ਕਾਫੀ ਸਾਰਾ ਸਮਾਨ ਅਸੀਂ ਚੈੱਕ ਕਰਿਆ ਵੀ ਉਹ ਪਾ ਕੇ ਲੈ ਗਏ ਉਹਦੇ ਵਿੱਚ। ਬਾਕੀ ਹੋਰ ਸਮਾਨ ਜਿਹੜਾ ਕੀਮਤੀ ਆ ਅਸੀਂ ਉਹ ਚੈੱਕ ਕਰ ਰਹੇ ਹਾਂ।
ਕੀ ਕੀ ਸਮਾਨ ਹੈ ਕੀਮਤੀ ਜਿਹੜਾ?
ਕੀਮਤੀ ਜਿਸ ਤਰ੍ਹਾਂ ਹੈ ਟਾਈਡ ਸਰਫ ਦੇ 8-8 ਕਿਲੋ ਵਾਲੇ ਤੇ ਉਧਰੋਂ ਜਿਹੜਾ ਆਪਣਾ ਇੱਧਰ ਆਹ ਜੋ ਵੀ ਇੱਧਰ ਸਮਾਨ ਪਿਆ ਸੀ ਇਹਦੇ ਵਿੱਚੋਂ ਕਾਫੀ ਪਾ ਕੇ ਲੈ ਗਏ। ਬਾਕੀ ਅਸੀਂ ਅਜੇ ਚੈੱਕ ਕਰ ਰਹੇ ਹਾਂ ਮਤਲਬ ਕਿ ਵੀ ਕਿੰਨਾ ਕੁ ਸਮਾਨ।
ਡਰਾਈ ਫਰੂਟ ਵਗੈਰਾ, ਘਿਓ ਘਿਓ ਵੀ ਲੈ ਗਏ?
ਹਾਂ, ਉਹ ਵੀ ਲੈ ਗਏ ਚੱਕ ਕੇ ਜੀ। ਅਜੇ ਅਸੀਂ ਕੈਮਰੇ 'ਚ ਦੇਖ ਰਹੇ ਹਾਂ ਵੀ ਕਿੰਨਾ ਕੁ ਮਤਲਬ ਕਿ ਕੀ।
ਸਮਾਨ ਦਾ ਐਸਟੀਮੇਟ ਕਿੰਨਾ ਕੁ ਸੀ?
ਸਮਾਨ ਦਾ ਐਸਟੀਮੇਟ ਅਜੇ ਜਿੰਨੀ ਦੇਰ ਸਾਰਾ ਪ੍ਰੋਪਰ ਨਹੀਂ ਦੇਖ ਲੈਂਦੇ ਉਨੀ ਦੇਰ ਐਸਟੀਮੇਟ ਲਾਉਣਾ ਔਖਾ।
ਉਹਨਾਂ ਨੇ ਕੈਮਰੇ ਵੀ ਤੋੜੇ ਤੋੜੇ ਨੇ?
ਤੇ ਕਿੰਨੇ
ਕੈਮਰਾ ਬਾਹਰਲਾ, ਜਿਹੜਾ ਬਾਹਰਲਾ ਕੈਮਰਾ ਉਹਨਾਂ ਨੇ ਪਹਿਲਾਂ ਤੋੜਤਾ ਜੀ।
ਕੋਈ ਕਿਸ ਚੀਜ਼ ਨਾਲ ਤੋੜਿਆ?
ਤੇ ਉਹ ਐ ਨਹੀਂ ਹੁਣ ਪਤਾ ਵੀ ਕਾਹਦੇ ਨਾਲ ਤੋੜਿਆ, ਉਹਨਾਂ ਨੇ ਖਪੜੇ ਜੇ ਦੀ ਉਹਨਾਂ ਲਵੇ ਤੇ ਲੋਕ ਵੀ ਉਹਦੇ ਨਾਲ ਤੋੜੇ ਨੇ।
ਤੇ ਕਿੰਨੇ ਜਣੇ ਸੀਸੀਟੀਵੀ 'ਚ ਦਿਖੇ ਤੁਹਾਨੂੰ?
ਇਹ 'ਚ ਸਾਨੂੰ ਦੋ ਜਣੇ ਤਾਂ ਅੰਦਰ ਵੜੇ ਨੇ, ਇੱਕ ਜਣਾ ਬਾਹਰ ਮੋਟਰਸਾਈਕਲ ਤੇ ਖੜਾ ਸੀ ਤੇ ਜਿਹੜਾ ਮੋਟਰਸਾਈਕਲ ਤੇ ਉਹ ਪਲਸਰ ਲੱਗਿਆ ਦੇਖਣ ਦੇ ਵਿੱਚ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਇਹੀ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਦੇਖੋ ਇੱਥੇ ਨਾਭੇ ਦੇ ਵਿੱਚ ਦਿਨੋਂ ਦਿਨ ਬਹੁਤ ਸਾਰੀਆਂ ਚੋਰੀਆਂ ਹੋ ਰਹੀਆਂ ਨੇ ਤੇ ਇਹਨਾਂ ਤੇ ਕੰਟਰੋਲ ਨਹੀਂ ਪਾਇਆ ਜਾ ਰਿਹਾ। ਤੇ ਇਹਦੇ ਵਿੱਚ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹਨਾਂ ਚੋਰੀਆਂ ਜਿਹੜੀਆਂ ਦਿਨੋਂ ਦਿਨ ਵੱਧ ਰਹੀਆਂ ਨੇ ਉਹਨਾਂ ਤੇ ਕੰਟਰੋਲ ਕਰਿਆ ਜਾਵੇ ਤੇ ਪ੍ਰਸ਼ਾਸਨ ਵੱਧ ਤੋਂ ਵੱਧ ਇਸ ਵੱਲ ਧਿਆਨ ਦੇਵੇ।
ਇਹ ਆਮ ਵਿਅਕਤੀ ਦੀਆਂ ਤੁਰਦੇ ਜਾਂਦੀਆਂ ਨੇ, ਲੇਡੀਜ਼ ਦੇ ਮੋਬਾਈਲ ਵਗੈਰਾ ਵੀ ਖੋਹ ਲੈਂਦੇ ਨੇ ਲੋਕ।
ਹਾਂ, ਉਹਦੇ ਵਿੱਚ ਹੁਣ ਕੋਈ ਵੀ ਸੇਫ ਨਹੀਂ ਦਿਸ ਰਿਹਾ ਅੱਜ ਦੇ ਉਹਦੇ ਵਿੱਚ ਸਮੇਂ ਦੇ ਵਿੱਚ, ਕਿਉਂਕਿ ਜਿਹੜੇ ਨਸ਼ੇੜੀ ਨੇ ਬਹੁਤ ਵੱਧ ਚੁੱਕੇ ਨੇ, ਨਸ਼ਾ ਬਹੁਤ ਵੱਧ ਚੁੱਕਿਆ, ਉਹਦੇ ਕਰਕੇ ਚੋਰੀਆਂ ਹੋ ਰਹੀਆਂ ਨੇ। ਤੇ ਇਹਦੇ ਬਾਰੇ ਅਸੀਂ ਇਹੀ ਕਹਿੰਦੇ ਆ ਵੀ ਪੂਰਾ ਧਿਆਨ ਦਿੱਤਾ ਜਾਵੇ। ਦੇਖੋ ਪ੍ਰਸ਼ਾਸਨ ਹੀ ਕਰ ਸਕਦਾ, ਆਮ ਵਿਅਕਤੀ ਇਹਦੇ ਵਿੱਚ ਕੋਈ ਕੁਝ ਨਹੀਂ ਕਰ ਸਕਦਾ।
ਜੇ
ਜੇ ਕੈਮਰੇ ਨਾ ਹੁੰਦੇ ਫਿਰ ਤਾਂ ਸਾਨੂੰ ਐਂ ਤੀ ਵੀ ਸਵੇਰੇ 5-6 ਵਜੇ ਹੋਈ ਆ ਚੋਰੀ ਜਾਂ ਹੋਰ, ਤੇ ਕੈਮਰੇ ਤੋਂ ਪਤਾ ਲੱਗਿਆ ਵੀ ਇਹ ਤਾਂ ਰਾਤ ਨੂੰ ਮਤਲਬ ਕਿ 1:15 1:30 ਵਜੇ ਦੇ ਕਰੀਬ ਮਤਲਬ ਕਿ ਉਸ ਟਾਈਮ ਦੀ ਵਾਰਦਾਤ ਹੈ। ਤੇ ਸਾਡੇ ਬਹੁਤ ਹੀ ਨੇੜੇ ਇੱਕ ਪਾਰਕ ਹੈ ਬਣਿਆ ਹੋਇਆ ਜੋ ਵੀ ਹੈਗਾ, ਤੇ ਉੱਥੇ ਨਸ਼ੇੜੀ ਦਾ ਕੋਈ ਅੰਤ ਨਹੀਂ ਵੀ ਕਿੰਨੇ ਕਿੰਨੇ ਮਤਲਬ ਕਿ 20 20 10 10 15 15 ਨਸ਼ੇੜੀ ਮਤਲਬ ਕਿ ਆਮ ਉੱਥੇ ਤੁਰੇ ਫਿਰੇ ਰਾਤ ਨੂੰ ਤੁਰਦੇ ਫਿਰਦੇ ਦੇਖੇ ਜਾ ਸਕਦੇ ਨੇ।
ਕੁਮਾਰ ਹੈ ਜੀ ਮੇਰਾ ਨਾਮ।
ਦੁਕਾਨ ਕੀ ਨਾਮ ਤੇ ਹੈ?
ਦੁਕਾਨ ਸਾਡੀ ਪਟਿਆਲਾ ਬੇਕਰੀ ਦੇ ਨਾਂ ਤੇ ਹੈ ਜੀ।
ਕੀ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਚੋਰੀ ਹੋਈ ਹੈ?
ਸਵੇਰੇ 7 ਵਜੇ ਦੀ, 6:45, 7 ਵਜੇ ਦੀ ਗੱਲ ਆ। ਸਾਡੇ ਇੱਧਰ ਕੋਈ ਕੁੜੀ ਇੱਧਰ ਸੈਰ ਕਰਨ ਜਾ ਰਹੀ ਸੀ, ਉਹਨੇ ਸਾਨੂੰ ਆ ਕੇ ਗਾਹ ਪਾਇਆ, ਦੱਸਿਆ ਕਿ ਸਾਡਾ ਸ਼ਟਰ ਪੱਟਿਆ ਹੋਇਆ ਸੀ, ਮੁੰਡੇ ਨੰਗੇ ਹੋਏ ਸੀ ਅੰਦਰ। ਉਹਨੇ ਗਾਹ ਪਾਇਆ ਕਿ ਸਾਡੀ ਦੁਕਾਨ 'ਚ ਕਾਹਦੇ ਲਈ ਵੜੇ ਹੋਏ ਹੋ ਤੁਸੀਂ? ਉਹ ਗਾਹ ਪਾਣ ਕਰਕੇ ਉਹ ਬੰਦੇ ਭੱਜੇ ਇੱਥੋਂ ਦੁਕਾਨ 'ਚੋਂ।
ਤੁਸੀਂ ਕੀ ਦੇਖਿਆ ਆ ਕੇ?
ਅਸੀਂ ਦੇਖਿਆ ਸਾਡਾ ਸ਼ਟਰ ਪੱਟਿਆ ਪਿਆ ਸੀ, ਸਮਾਨ ਬਾਹਰ ਤੱਕ ਖਿੰਡਿਆ ਪਿਆ ਸੀ। ਅਸੀਂ ਬਾਹਰ ਤੱਕ ਖਿੰਡਿਆ ਪਿਆ ਸੀ, ਸਾਨੇ ਆ ਕੇ ਜਿਉਂ ਪਤਾ ਲੱਗਿਆ ਸਾਡੇ ਇੱਕ ਸਾਹਮਣੇ ਦੁਕਾਨ, ਉੱਥੇ ਵੀ ਚੋਰੀ ਕਰੀ ਹੈ, ਇੱਧਰ ਵੀ ਚੋਰੀ ਕਰੀ ਹੈ। ਅਸੀਂ ਤਾਂ ਆਪਣਾ ਸਮਾਨ ਸਾਂਭਣ ਤੇ ਪੈ ਗਏ ਹਾਂ ਸਰ।
ਦੋ ਦੁਕਾਨਾਂ ਤੇ ਚੋਰੀ?
ਦੋ ਦੁਕਾਨਾਂ ਤੇ ਚੋਰੀ ਹੋਈ ਆ, ਸੇਮ ਆਪੋਜ਼ਿਟ ਦੁਕਾਨਾਂ ਨੇ।
ਤੇ ਕਿੰਨੇ ਕੀ ਕੁਛ ਸਮਾਨ ਲੈ ਗਏ ਤੁਹਾਡਾ?
ਸਾਡਾ ਅੰਦਰ ਵੜਨ ਤੋਂ ਪਤਾ ਲੱਗਿਆ, ਜਿਵੇਂ ਗੱਲੇ 7-8 ਹਜ਼ਾਰ ਰੁਪਏ ਪਿਆ ਸੀ, ਉਹ ਲੈ ਕੇ ਚੱਕ ਕੇ। ਬਾਕੀ ਸਾਰਾ ਦੁਕਾਨ ਦਾ ਅੰਦਰ ਸਮਾਨ ਸਾਡਾ ਖਿੰਡਿਆ ਹੋਇਆ, ਸ਼ਟਰ ਪੱਟਿਆ ਪਿਆ, ਖੁੱਲ ਨਹੀਂ ਰਿਹਾ। ਅੰਦਰ ਵੜਾਂਗੇ, ਸ਼ਟਰ ਵਾਲਾ ਬੁਲਾਇਆ ਤਾਂ ਪਤਾ ਲੱਗੂਗਾ, ਕਾਫੀ ਨੁਕਸਾਨ ਹੋ ਗਿਆ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਹੁਣ ਦੇਖੋ ਵੀਰੇ ਇਹੀ ਹੋਈ ਆ, ਹੁਣ ਇਹਨਾਂ ਨੂੰ ਫੜਿਆ ਜਾਵੇ, ਹੋਰ ਤਾਂ ਕੀ ਮੰਗ ਆ ਸਾਡੀ। ਹੁਣ ਚੈਨ ਨਾਲ ਸੋਈਏ ਉੱਠੀਏ, ਇਹ ਚੀਜ਼ ਹੀ ਆ ਮੈਂ।
ਹੋਰ ਵੀ ਤੁਹਾਡੇ ਚੋਰੀਆਂ ਨਿਗਾਹ ਚ ਆਈਆਂ ਨੇ ਸ਼ਹਿਰ 'ਚ?
ਸਾਰਾ ਦਿਨ ਹੀ ਹੋ ਰਹੀਆਂ ਵੀਰ ਜੀ, ਹਰ ਰੋਜ਼ ਤੁਹਾਡੀਆਂ ਹੀ ਨਿਊਜ਼ਾਂ ਦੇਖਦੇ ਆ ਅਸੀਂ, ਮੋਬਾਈਲ ਚੱਕਦੇ ਆ, ਸਵੇਰੇ ਹੀ ਪਤਾ ਲੱਗਦਾ ਫਲਾਣੇ ਸ਼ਹਿਰ 'ਚ, ਫਲਾਣੀ ਜਗ੍ਹਾ ਤੇ, ਫਲਾਣੇ ਏਰੀਏ 'ਚ ਹੋ ਗਈ ਚੋਰੀ। ਇੱਧਰ ਕੋਈ ਸੇਫ ਹੀ ਨਹੀਂ ਹੈਗਾ, ਹੱਲ ਤਾਂ ਕੋਈ ਹੈ ਨਹੀਂ ਦੁਕਾਨਾਂ ਤੇ। ਹੁਣ ਐਂ ਲੱਗਦਾ ਆਪ ਹੀ ਬਹਿਣਾ ਪਿਆ ਕਰੂ ਰਾਤ ਨੂੰ।
ਤੁਹਾਡੇ ਨੇੜੇ ਕੋਈ ਨਸ਼ੇੜੀਆਂ ਦਾ ਅੱਡਾ?
ਨਸ਼ੇੜੀਆਂ ਦਾ ਪਾਰਕ ਬਾਗ ਹੈਗਾ ਜੀ। ਪਾਰਕ 'ਚ ਜਿੱਥੇ ਮਰਜ਼ੀ ਜਾਓ, ਇੱਧਰ ਦੁਲੱਦੀ ਗੇਟ ਬਣਿਆ ਹੋਇਆ, ਜਿੱਥੇ ਮਰਜ਼ੀ ਜਾਓ, ਸਾਰਾ ਦਿਨ ਗਾਹ ਹੀ ਪਿਆ ਰਹਿੰਦਾ। ਕਿਹਨੂੰ ਕੀ ਕੁਛ ਕਹੀਏ ਆਪਾਂ।
ਇਹਨਾਂ ਬੰਦੇ ਸੀਗੇ ਜੀ ਤਿੰਨ ਮੋਟਰਸਾਈਕਲ ਤੇ, ਇਹ ਪਲਸਰ ਮੋਟਰਸਾਈਕਲ ਲੱਗ ਰਿਹਾ, ਮੂੰਹ ਢੱਕਿਆ ਹੋਇਆ ਸੀਗਾ ਇਹਨਾਂ ਦਾ ਤੇ ਇਹਨਾਂ ਨੇ ਦੋ ਦੁਕਾਨਾਂ ਦੇ ਸ਼ਟਰ ਭੰਨੇ ਨੇ ਇੱਥੇ।
ਠੀਕ ਹੈ ਜੀ।
ਤੇ ਅਸੀਂ ਮੌਕਾ ਵੀ ਦੇਖਣ ਆਏ ਸੀਗੇ ਹੁਣ ਇੱਥੇ।
ਠੀਕ ਹੈ।
ਤੇ ਹੁਣ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ ਜੀ, ਉਹਨਾਂ ਨੂੰ ਫੜਦੇ ਹਾਂ ਛੇਤੀ।
ਕਿੰਨਾ ਕੁ ਨੁਕਸਾਨ ਹੋ ਚੁੱਕਿਆ ਜੀ?
ਨੁਕਸਾਨ ਜੀ ਇਹ ਕੋਈ ਹਜੇ ਆਈਡੀਆ ਐਸਟੀਮੇਟ ਲਾਉਣਾ ਜੀ ਇਹਨਾਂ ਨੇ ਹਜੇ ਸ਼ਾਪਕੀਪਰ ਨੇ। ਕੋਈ ਸਮਾਨ ਲੈ ਗਏ, ਕੁਛ ਕੈਸ਼ ਸੀਗਾ ਤੇ ਉਹ ਦੇਖ ਰਹੇ ਹਾਂ ਅਸੀਂ।
प्रॉपर्टी बेचने और खरीदने के लिए संपर्क करें फेयर डील प्रॉपर्टीज।